ਜਦੋਂ ਸਾਡੇ ਕੁਝ ਆਗੂ ਇਹਨਾਂ ਦੇ ਹੋਣ, ਸਰਕਾਰ ਇਹਨਾਂ ਦੀ ਹੋਵੇ, ਸਾਰੇ ਲੀਡਰ ਇਹਨਾਂ ਦੇ ਅੰਡਰ ਹੋਣ, ਰਾਜ ਇਹਨਾਂ ਦਾ ਹੋਵੇ, ਤਾਂ ਫਿਰ ਫੇਕ ਐਨਕਾਊਂਟਰ ਜਿਹੜੇ ਉਹ ਪਹਿਲਾਂ ਵੀ ਹੁੰਦੇ ਸੀ ਤੇ ਉਹ ਅੱਜ ਵੀ ਹੋ ਰਹੇ ਆ। ਚੁਣਿਆ ਜਾਂਦਾ ਗਰੀਬ ਘਰਾਂ ਦੇ ਬੱਚਿਆਂ ਨੂੰ, ਮਜ਼ਦੂਰ ਪਰਿਵਾਰ ਦੇ ਬੱਚਿਆਂ ਨੂੰ, ਜਿਹੜੇ ਇੰਨੇ ਸਾਲਾਂ ਤੋਂ ਇੰਨਾ ਕੁਝ ਕਰਦੇ ਆ ਰਹੇ ਆ। ਉਹ ਐਡੇ ਭੋਲੇ ਨਾ ਸਮਝੋ ਉਹਨਾਂ ਨੂੰ ਕਿ ਉਹ ਇਹ ਭੁੱਲ ਗਏ ਹੋਣਗੇ ਕਿ ਜਿਹੜੀਆਂ ਚੀਜ਼ਾਂ ਆਪਾਂ ਅੱਜ ਉਹਨਾਂ ਨੂੰ ਦੱਸ ਰਹੇ ਆ ਕਿ ਫੋਟੋਆਂ ਦੇ ਵਿੱਚ ਵਰਦੀ ਵੀ ਉਹੀ ਸੀ, ਕੱਪੜੇ ਤੇ ਡੈੱਡ ਬੋਡੀ ਤੇ ਵੀ ਉਹੀ ਸੀ। ਉਹ ਵੰਗਾਰਦੇ ਆ ਵਾਰ-ਵਾਰ ਕਿ ਅਸੀਂ ਤਾਂ ਐਂ ਕਰਾਂਗੇ। ਜੋ ਪੰਜਾਬ ਲਈ ਬੋਲੂਗਾ, ਰਾਜ ਦੀ ਗੱਲ ਕਰੂਗਾ, ਇਹ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਉਹਨਾਂ ਨੇ। ਫਿਰ ਦੇਖੋ, ਗਰੀਬ ਪਰਿਵਾਰ ਦੇ ਬੱਚੇ, ਉੱਤੋਂ ਖਾਲਿਸਤਾਨੀ। ਦੇਖੋ ਕਿੱਡੀ ਵੱਡੀ ਗੱਲ ਆ। ਸੈਂਟਰ ਦੀਆਂ ਸਰਕਾਰਾਂ ਵੀ ਪੰਜਾਬ ਲਈ ਬੋਲਣ ਵਾਲਿਆਂ ਨੂੰ, ਰਾਜ ਲਈ ਬੋਲਣ ਵਾਲਿਆਂ ਨੂੰ ਖਾਲਿਸਤਾਨੀ ਕਹਿੰਦੀਆਂ ਜਾਂ ਖਾਲਿਸਤਾਨੀ ਕਹਿ ਕੇ ਬਹੁਤ ਵੱਡੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ। ਸਾਨੂੰ ਕੋਈ ਚੱਕਰ ਨਹੀਂ, ਮਾਣ ਹੈ। ਪਰ ਹੁਣ ਦੇਖੋ, ਕਿਸਾਨੀ ਵੀ ਬਚਦੀ ਆ, ਪਰ ਉਹ ਕਿਸਾਨ ਆਗੂ ਕਿੱਥੇ ਆ ਜਿਨ੍ਹਾਂ ਨੂੰ ਇਹਨਾਂ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ, ਜਿਹੜੇ ਵੱਡੇ ਲੀਡਰ ਆ, ਜਿਹੜੇ ਇਹਨਾਂ ਦੇ ਹੱਕ ਲਈ ਵੀ ਨਹੀਂ ਬੋਲੇ, ਇਹ ਮਜ਼ਦੂਰ ਪਰਿਵਾਰਾਂ ਦੇ ਹੱਕ ਲਈ ਵੀ ਨਹੀਂ ਬੋਲੇ। ਇਹੋ ਜਿਹੇ ਮਜ਼ਦੂਰ ਪਰਿਵਾਰਾਂ ਨੂੰ ਕਿਉਂ ਚੁਣਿਆ ਜਾਂਦਾ? ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਦੇ ਮਗਰ ਕੋਈ ਰੌਲਾ ਤਾਂ ਪਾਉਣਾ ਨਹੀਂ ਕਿਸੇ ਨੇ, ਜੇ ਰੌਲਾ ਪਊਗਾ ਤਾਂ 2-4 ਲੱਖ ਦੇ ਕੇ ਚੁੱਪ ਕਰਾ ਦਿਆਂਗੇ ਜਾਂ ਧਮਕੀਆਂ ਦੇ ਕੇ ਚੁੱਪ ਕਰਾ ਦਿਆਂਗੇ, ਭਾਈ ਤੁਹਾਡਾ ਬਹੁਤ ਮਾੜਾ ਹੋਊਗਾ ਹਸ਼ਰ ਮੁੜ ਕੇ। ਧੰਨਵਾਦ ਆ ਬਾਬਾ ਬਖਸ਼ੀਸ਼ ਹੋਣਾਂ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਵਕੀਲ ਦਾ, ਜਿਹੜੇ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਜਾਂ ਉਹਨਾਂ ਪਰਿਵਾਰਾਂ ਦੇ ਜਿਹੜੀ ਅਗਲੀ ਪੈਰਵਾਈ ਕਰਨਗੇ, ਜਾਂ ਹੋਰ ਜਿੰਨੇ ਵੀ ਸੋਸ਼ਲ ਮੀਡੀਆ ਤੇ ਭਰਾ ਸਾਰੇ ਖੜੇ ਉਹਨਾਂ ਦੇ ਨਾਲ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਸੱਚ ਕੀ ਆ, ਝੂਠ ਕੀ ਆ, ਪਤਾ ਸਾਰਿਆਂ ਨੂੰ, ਪਰ ਇਹਦਾ ਨਿਤਾਰਾ ਹੋਣਾ ਜ਼ਰੂਰੀ ਆ। ਸੋ ਇਹਦੀ ਪੈਰਵਾਈ ਹੋਣੀ ਜ਼ਰੂਰੀ ਆ। ਇੱਕੋ ਦਮ ਆਉਂਦਿਆਂ ਸਾਰ ਨਾਲ ਦੀ ਨਾਲ ਸੰਸਕਾਰ ਘਰਦਿਆਂ ਨੂੰ ਕਹਿ ਕੇ ਕਿ ਹਾਂ ਭਾਈ ਕਰ ਦਿਓ। ਦੇਖੋ, ਇੱਕ ਪਾਸੇ ਆਪਾਂ ਕਹਿੰਦੇ ਆ ਕਿ ਆਪਾਂ ਦੂਜੇ ਦੇਸ਼ਾਂ ਦੇ ਫੌਜ ਦੇ ਨਾਲ, ਦੁਸ਼ਮਣਾਂ ਦੇ ਨਾਲ ਲੜ ਸਕਦੇ ਆ, ਇੰਨੀ ਪਾਵਰ ਆ ਸਾਡੀ ਫੌਜ ਦੇ ਵਿੱਚ, ਕਿ ਇੰਨੀ ਪਾਵਰ ਆ ਸਾਡੀ ਫੌਜ ਦੇ ਵਿੱਚ ਕਿ ਦੂਜੇ ਦੇਸ਼ ਦਾ ਜੇ ਦੁਸ਼ਮਣ ਹੋਵੇ, ਉਹਨੂੰ ਅਸੀਂ ਫੜੀਏ ਜਾਂ ਫੜ ਲਈਏ ਤਾਂ ਉਹਨੂੰ ਅਸੀਂ ਕਿੰਨਾ ਕਿੰਨਾ ਚਿਰ ਜਿਹੜਾ ਉਹ ਰੱਖੀ ਰੱਖਦੇ ਆ, ਰੋਟੀਆਂ ਖਵਾਈ ਜਾਂਦੇ ਉਹਨਾਂ ਨੂੰ। ਤੇ ਜੇ ਆਪਦੇ ਪੰਜਾਬ ਦੇ ਪੁੱਤ ਮਾਰਨੇ ਹੋਣ, ਉਹ 1 ਮਿੰਟ 'ਚ ਮਾਰ ਦਿੰਦੇ ਆ।
ਕੀ ਇੰਨੀ ਵੀ ਪਾਵਰ ਹੈ ਨਹੀਂ ਸੀ ਤੁਹਾਡੇ ਕੋਲੇ ਕਿ ਤੁਹਾਡੀ ਫੌਜ, ਤੁਹਾਡੇ ਮੁਲਾਜ਼ਮ ਇਹਨਾਂ ਮੂਹਰੇ ਅੜ ਨਹੀਂ ਸਕਦੇ ਸੀ ਜਾਂ ਇਹਨਾਂ ਨੂੰ ਫੜ ਨਹੀਂ ਸਕਦੇ ਸੀ? ਇਹਨਾਂ ਨੂੰ ਫੜ ਕੇ ਇਹਨਾਂ ਦੀ ਇੰਟਰੋਗੇਸ਼ਨ ਜਾਂ ਇਨਕੁਆਇਰੀ ਨਹੀਂ ਕਰ ਸਕਦੇ ਸੀ? ਸਾਰਾ ਕੁਝ ਕਰ ਸਕਦੇ ਸੀ, ਸਾਰੀਆਂ ਪਾਵਰਾਂ ਇਹਨਾਂ ਕੋਲੇ ਹੈਗੀਆਂ। ਜੇ ਦੂਜੇ ਦੇਸ਼ ਦੀ ਫੌਜ ਦੇ ਨਾਲ ਲੜ ਸਕਦੇ ਆ, ਫਿਰ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਫੜ ਕੇ ਜਿਹੜਾ ਉਹ ਇਨਕੁਆਇਰੀ ਕਿਉਂ ਨਹੀਂ ਚਲਾ ਸਕਦੇ? ਪਰ ਮਸਲਾ ਤਾਂ ਇਹ ਹੁੰਦਾ ਕਿ ਗੱਲ ਉਹ ਹੋ ਜਾਂਦੀ ਆ ਕਿ ਆਮ ਲੋਕਾਂ ਨੂੰ ਤੰਗ ਕਰਨਾ ਹੈ, ਆਮ ਲੋਕਾਂ ਨੂੰ ਤੰਗ ਕਰਨਾ, ਆਮ ਲੋਕਾਂ ਨੂੰ ਰੋਕਣਾ, ਆਮ ਲੋਕਾਂ ਦੇ ਪਰਚੇ ਪਾਉਣੇ ਆ। ਸ਼ਾਇਦ ਜਿਹੜੇ ਅਸਲ ਹੁੰਦੇ ਆ, ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਅਸਲ ਜਾ ਰਹੇ ਆ, ਉਹਨਾਂ ਵੱਲ ਨੂੰ ਇਹ ਮੂੰਹ ਨਹੀਂ ਕਰਦੇ, ਉਹ ਕਹਿੰਦੇ ਜਾਣ ਦੇ, ਜਾਣ ਦੇ। ਮਤਲਬ ਇਹ ਅਸਲੀਅਤ ਆ। ਸੋ ਪੰਜਾਬ ਦੇ ਨੌਜਵਾਨਾਂ ਦੇ ਨਾਲ ਖੜਨਾ ਚਾਹੀਦਾ, ਹਰ ਕਿਸੇ ਨੂੰ ਖੜਨਾ ਚਾਹੀਦਾ। ਇਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਆ, ਭਾਵੇਂ ਉਹ ਕੋਈ ਵੀ ਨੌਜਵਾਨ ਹੋਵੇ ਜਿਹਦੇ ਤੇ ਖਾਲਿਸਤਾਨ ਦਾ ਜਾਂ ਜਿਹਦੇ ਤੇ ਸਿੱਖੀ ਦਾ, ਪੰਜਾਬ ਦਾ, ਪੰਜਾਬ ਰਾਜ ਦਾ, ਸਿੱਖ ਰਾਜ ਦਾ ਟੈਗ ਲੱਗ ਜਾਵੇ, ਉਹ ਵੀ ਸਰਕਾਰ ਵੱਲੋਂ, ਉਹਨਾਂ ਨੂੰ ਸ਼ਹੀਦ ਕਹਿਣਾ ਜਾਂ ਸਿੰਘ ਕਹਿਣਾ ਕੋਈ ਮਾੜੀ ਗੱਲ ਨਹੀਂ। ਸੋ ਧੰਨਵਾਦ ਆ ਸਾਰਿਆਂ ਦਾ ਜਿਹੜੇ ਵੀ ਉਹਨਾਂ ਦੀ ਸਪੋਰਟ ਕਰ ਰਹੇ ਆ। ਅੱਗੇ ਤੋਂ ਵੀ ਦੀਪ ਸਿੱਧੂ ਇਹੀ ਗੱਲ ਕਹਿੰਦਾ ਸੀ, ਸਾਰੇ ਹੀ ਕਹਿ ਰਹੇ ਆ ਕਿ ਦੀਪ ਸਿੱਧੂ ਵੀ ਇਹ ਗੱਲ ਕਹਿੰਦਾ ਸੀ ਕਿ ਬੇਅੰਤ ਸਿੰਘ ਦਾ ਨਾਮ ਜਿਹੜਾ ਦਿੱਤਾ ਸੀ ਭਗਵੰਤ ਮਾਨ ਨੂੰ, ਤੇ ਬਾਬੇ ਬਖਸ਼ੀਸ਼ ਹੋਰੀਂ ਕਹਿੰਦੇ ਆ ਕਿ ਭਗਵੰਤ ਮਾਨ ਦੇ ਕਹੇ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਪੰਜਾਬ ਦੇ ਵਿੱਚ, ਤੇ ਆਪਾਂ ਨੂੰ ਵੀ ਪਤਾ। ਸੋ ਜਰੂਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੇ ਕੋਈ ਵੀ ਪੰਜਾਬ ਦਾ ਕੋਈ ਗਰੀਬ ਪਰਿਵਾਰ ਦਾ, ਮਜ਼ਦੂਰ ਪਰਿਵਾਰ ਦਾ, ਖਾਸ ਕਰਕੇ ਕਿਸਾਨ ਯੂਨੀਅਨਾਂ ਦੇ ਵੱਡੇ ਲੀਡਰਾਂ ਨੂੰ ਮੈਂ ਬੇਨਤੀ ਕਰਦਾ, ਜੇ ਆਪਣੇ ਪੁੱਤ ਹੀ ਨਾ ਰਹੇ, ਆਪਣੇ ਜਵਾਕ ਹੀ ਨਾ ਰਹੇ, ਆਪਣਾ ਫਿਊਚਰ ਹੀ ਨਾ ਰਿਹਾ, ਤੇ ਫਿਰ ਜ਼ਮੀਨਾਂ ਬਚਾ ਕੇ ਆਪਾਂ ਕੀ ਕਰਾਂਗੇ? ਪੰਥਕ ਉਮੀਦਵਾਰਾਂ ਨੂੰ ਬੇਨਤੀ ਕਰਦਾ, ਪੰਥਕ ਵੱਡੇ ਲੀਡਰਾਂ ਨੂੰ ਬੇਨਤੀ ਕਰਦਾ ਕਿ ਖੜ ਜਿਆ ਕਰੋ ਆ ਕੇ ਇਹ ਇਹੋ ਜਿਹੇ ਪਰਿਵਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।